ਡੇਰਾ ਸਿਰਸਾ ਮੁਖੀ ਰਾਮ ਰਹੀਮ ਇੱਕੀ ਦਿਨ ਦੀ ਹੋਰ ਫਰਲੋ ਮਿਲ ਗਈ ਹੈ। ਫਰਲੋ ਤਾਂ ਕੋਈ ਪਹਿਲੀ ਵਾਰ ਨਹੀਂ ਮਿਲੀ, ਪਹਿਲਾਂ ਵੀ ਮਿਲਦੀਆਂ ਰਹੀਆਂ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਖਰ ਸੱਚ ਕਦੋਂ ਸਾਹਮਣੇ ਆਏਗਾ? ਤੁਸੀਂ ਪੁੱਛ ਸਕਦੇ ਹੋ ਕਿਹੜਾ ਸੱਚ? ਰਾਮ ਰਹੀਮ ਨਾਲ ਜੁੜੇ ਹੋਏ ਬਹੁਤ ਸਾਰੇ ਮਾਮਲੇ ਹੈ, ਔਰਤਾਂ ਦੇ ਮਾਮਲੇ ਹੈ, ਜਰਨਲਿਸਟਾਂ ਦੇ ਮਾਮਲੇ ਹੈ, ਡੇਰੇ ਦੇ ਮਾਮਲੇ ਹੈ। ਪਰ ਮੈਂ ਜਿਸ ਸੱਚ ਦੀ ਗੱਲ ਕਰ ਰਿਹਾ, ਜਿਹੜਾ ਸਵਾਲ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ, ਸਿੱਧੇ ਤੌਰ ਤੇ ਜਿਹੜੀ ਮੁੱਢਲੇ ਦੌਰ 'ਚ ਪੁੱਛਗਿੱਛ ਹੋਈ ਹੈ, ਜਿਹੜਾ ਸਾਰਾ ਕੁਝ ਪੁਣਿਆ ਛਾਣਿਆ ਗਿਆ, ਉਹਦੇ ਰਾਮ ਰਹੀਮ ਦਾ ਨਾਂ ਉਹਨਾਂ ਸਾਰੀਆਂ ਤਾਰਾਂ ਨਾਲ ਜੁੜਦਾ ਹੈ। ਪਰਲੋਂ ਇੱਕੀ ਦਿਨ ਦੀ ਹੋਵੇ, ਸੱਤ ਦਿਨ ਦੀ ਹੋਵੇ ਜਾਂ ਨਾ ਹੋਵੇ, ਕੀ ਇਸ ਦੇ ਹੋਣ ਜਾਂ ਨਾ ਹੋਣ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਸੱਚ ਸਾਹਮਣੇ ਆਏਗਾ? ਇਹ ਸਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ akalidal ਵੱਲੋਂ ਤੇ ਹੋਰ ਪੰਥਕ ਧਿਰਾਂ ਵੱਲੋਂ ਵੀ ਬਾਬੇ ਦੀ ਪੈਰੋਲ ਦਾ ਵਿਰੋਧ ਕੀਤਾ ਜਾ ਰਿਹਾ ਹੈ। ਵਿਰੋਧ ਕਿਉਂ ਨਾ ਕੀਤਾ ਜਾਵੇ ਜਿੱਥੇ ਐਡੇ ਸੰਗੀਨ ਜੁਰਮ ਹੋਣ ਤੇ ਉਸ ਨੂੰ ਆਰਾਮ ਨਾਲ ਇੱਕੀ ਦਿਨਾਂ ਦੀ ਪੈਰੋਲ ਪਹਿਲਾਂ ਵੀ ਮਿਲਦੀ ਰਹੀ ਹੈ ਤੇ ਹੁਣ ਵੀ ਮਿਲੀ ਹੈ। ਪੈਰੋਲ ਦੇਣ ਵਾਲੀਆਂ ਸਰਕਾਰਾਂ ਇਹ ਆਖਦੀਆਂ ਕਿ ਨਿਯਮਾਂ ਅਨੁਸਾਰ, ਉਸ ਕਾਨੂੰਨ ਜਾਂ ਸੰਵਿਧਾਨ ਅਨੁਸਾਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਪੁੱਛਗਿੱਛ ਕੀਤੀ ਜਾਣੀ, ਕੀ ਕਿਧਰੇ ਨਿਯਮਾਂ ਅਨੁਸਾਰ ਨਹੀਂ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੱਖਾਂ ਦਸਤਖਤ ਕਰਵਾ ਕੇ ਉਹਨਾਂ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਜਿਹੜੇ ਜੇਲ੍ਹਾਂ 'ਚ ਬੈਠੇ ਬੰਦੀ ਸਿੰਘ ਆਪਣਾ ਸਮਾਂ ਪੂਰਾ ਕਰ ਚੁੱਕੇ, ਉਹਨਾਂ ਦੀ ਰਿਹਾਈਆਂ ਹੋਣ। ਉਹਨਾਂ ਦੀਆਂ ਰਿਹਾਈਆਂ ਤੇ ਤਾਂ ਸਗੋਂ ਉਲਟਾ ਸਵਾਲ ਉੱਠਦੇ ਆ, ਐਸਜੀਪੀਸੀ ਦੇ ਉੱਠਦੇ ਆ, ਸ਼੍ਰੋਮਣੀ akalidal ਤੇ ਉੱਠਦੇ ਆ ਕਿ ਉਹਨਾਂ ਤੇ ਸੰਵਿਧਾਨ ਦੀਆਂ ਧਾਰਾ ਉਹ ਐਕਟ ਲਾਗੂ ਨਹੀਂ ਹੁੰਦਾ ਜਿਹਦੇ ਅਧੀਨ ਉਹ ਆਪਣਾ ਹੱਕ ਰੱਖਦੇ ਆ।
ਐਸਜੀਪੀਸੀ ਤੇ ਸ਼੍ਰੋਮਣੀ akalidal ਉਸ ਨੂੰ ਤਾਂ ਬਹੁਤ ਸਾਰੀਆਂ ਧਿਰਾਂ ਵੱਲੋਂ ਕਟਹਿਰੇ 'ਚ ਖੜਾ ਕੀਤਾ ਜਾਂਦਾ ਹੀ ਹੈ। ਇਹਨਾਂ ਦੋਸ਼ਾਂ ਨੂੰ, ਇਹਨਾਂ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਆਪਣੇ ਸੰਗੀਆਂ ਸਾਥੀਆਂ ਵੱਲੋਂ ਵੀ ਸਵਾਲ ਉਠਾਏ ਜਾਂਦੇ ਆ। ਪਰ ਕੀ ਪੰਜਾਬ ਨਾਲ ਜੁੜੀਆਂ ਹੋਈਆਂ ਬਾਕੀ ਧਿਰਾਂ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ, ਜਿਹਨਾਂ ਮੁੱਦਿਆਂ ਤੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ ਐਸਜੀਪੀਸੀ ਤੇ akalidal ਤੱਕ ਹੀ ਸੀਮਿਤ ਰਹਿ ਗਿਆ। ਅਸੀਂ ਕਹਿੰਦੇ ਸਾਡਾ ਪੰਜਾਬ ਹੈ, ਸਾਡੇ ਗੁਰੂ ਹੈ, ਸਾਡਾ ਵਿਰਸਾ, ਸਾਡੀ ਵਿਰਾਸਤ ਹੈ। ਬੜੀਆਂ ਹੁੱਬ ਹੁੱਬ ਕੇ ਗੱਲਾਂ ਕਰਦੇ ਹਾਂ। ਜਦੋਂ ਵਿਰਾਸਤ ਨੂੰ ਢਾਹ ਲੱਗਦੀ ਹੈ ਤਾਂ ਫਿਰ ਜ਼ੁਬਾਨ ਨੂੰ ਤਾਲੇ ਕਿਉਂ ਲੱਗ ਜਾਂਦੇ ਹੈ? ਮੁੱਖ ਮੰਤਰੀ bhagwant mann ਅੱਜ ਵੀ ਇਹ ਕਹਿ ਰਹੇ ਸੀ ਕਿ akalidal ਦੇਖ ਲਓ ਜੀ, ਜਿਹੜਾ ਕਹਿੰਦਾ ਸੀ ਪੱਚੀ ਸਾਲ ਰਾਜ ਕਰਾਂਗਾ, ਹੁਣ ਪੱਚੀ ਆਦਮੀ ਨੇ ਉਹਦੇ ਨਾਲ। ਇਹ ਤਾਂ ਸਾਰੀ ਦੁਨੀਆ ਜਾਣਦੀ ਹੈ bhagwant mann ਜੀ ਕਿ ਪੱਚੀ ਆਦਮੀ ਨਹੀਂ ਰਹੇ, ਪਰ ਤੁਹਾਡੇ ਨਾਲ ਤਾਂ ਬਾਨਵੇਂ ਵਿਧਾਇਕ ਹੈ। ਤੁਹਾਡੇ ਤੋਂ ਤਾਂ ਪੰਜਾਬੀ ਸਵਾਲ ਪੁੱਛਣਗੇ ਨਾ, ਜਿਹੜਾ ਮੁੱਦਿਆਂ ਤੇ ਤੁਸੀਂ ਵਾਅਦੇ ਕਰਕੇ ਆਏ ਤੇ ਦਾਅਵੇ ਕਰਕੇ ਆਏ, ਉਹ ਮੁੱਦਿਆਂ ਦਾ ਹੱਲ ਕਦੋਂ ਹੋਏਗਾ? ਕਿ ਡਿੱਗੇ ਪਏ ਦੀ ਧੌਣ ਤੇ ਹੋਰ ਗੋਡਾ ਫੇਰ ਕੇ ਮਸਲੇ ਦਾ ਹੱਲ ਹੈ, ਜਾਂ ਭਾਸ਼ਾ 'ਚ ਨੂੰ ਧਿਆਨ ਭਟਕਾਉਣਾ ਵੀ ਕਹਿੰਦੇ ਆ। ਪੰਜਾਬੀ ਤਾਂ ਸਾਰੀਆਂ ਧਿਰਾਂ ਤੋਂ ਸਵਾਲ ਪੁੱਛਦੇ ਆ, ਜਵਾਬ ਮੰਗਦੇ ਆ ਕਿ ਰਾਮ ਰਹੀਮ ਦੀ ਇੱਕੀ ਦਿਨ ਦੇ ਪੈਰੋਲ ਹੋ ਗਈ ਹੈ, ਮੀਡੀਆ 'ਚ ਆਏਗਾ, ਕਈ ਤਰ੍ਹਾਂ ਜਿਹੜੀਆਂ ਇਹਦਾ ਆਲੋਚਨਾ ਵੀ ਕਰ ਰਹੀਆਂ, ਅਧਿਕਾਰ ਵੀ ਹੈ, ਬਣਦਾ ਵੀ ਹੈ। ਪਰ ਵੱਡਾ ਸਵਾਲ ਤਾਂ ਇਹ ਹੈ ਕਿ ਜਿਸ ਨੂੰ ਪੈਰੋਲ ਮਿਲੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਜਿਹਦੇ ਨਾਲ ਜੁੜਿਆ ਹੋਇਆ, ਤਾਰਾਂ ਜੁੜੀਆਂ ਵੀ ਹੈ, ਉਹਨਾਂ ਮੁੱਦਿਆਂ ਤੇ ਸੱਚ ਕਦੋਂ ਸਾਹਮਣੇ ਆਏਗਾ? ਸਾਡੇ ਦੇਸ਼ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹੀ ਹੈ। ਹੋਰ ਕੁਝ ਦਿਨਾਂ ਤੱਕ ਪੰਦਰਾਂ ਅਗਸਤ ਆਉਣ ਵਾਲੀ ਹੈ, ਕਿ ਸੰਵਿਧਾਨ ਪੰਜਾਬੀਆਂ ਨੂੰ ਇਸ ਮੁੱਦੇ ਦਾ ਜਵਾਬ ਦੇਵੇਗਾ?